ਬਾਜੀ ਕੀ ਨਾਰੀ ਆਪਣਾ ਆੜੇ ਦੋਸ਼ ਲੱਗੇ ਤੁਹਾਡੇ ਪਰਿਵਾਰ ਤੇ ਗੋਲੀਆਂ ਚਲਾ ਕੇ ਇੱਕ ਔਰਤ ਮਾਰਦੀ ਤੇ ਜ਼ਖਮੀ ਕਰ ਤੇ ਕੀ ਕਹਿਣਾ ਚਾਹੁੰਦੇ ਹਾਂ ਹਾਂਜੀ ਹਾਂਜੀ ਤੇ ਪੁੱਛੇ ਉਹ ਘਰ ਪਏ ਇਹ ਹੋ ਨਹੀਂ ਦੂਜੀ ਧਿਰ ਵਾਲੇ ਹਾਂਜੀ ਇਹਨਾਂ ਫੇਰ ਸਾਨੂੰ ਕਹਿੰਦੀ ਅੱਛਾ ਠੀਕ ਹੈ ਹਾਂ ਤੇ ਕੋਈ ਦਾਵਾ ਪੰਦੇ ਸੀ ਮਤਲਬ ਆਈ ਥੋੜੀ ਹਾਂ ਤੇ ਮੁਰਤੀ ਉੱਤੇ ਆਹ ਆਪਣੀ ਹੀ ਕਹਿ ਕਿ ਆਪਨੇ ਧਾਰ ਅਛਾ ਜੀ ਤੂੰ ਆਹੀ ਉਹਨੇ ਕਿਉਂ ਇਹ ਕਾਰਗੋ ਇਹ ਕਾਰ ਲੈ ਲੈਂਦੇ ਸਾਡੇ ਚਾਹੀਦੇ ਦੇ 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 ਦੋਇਆ ਇਹ ਆਉਂਦੇ ਰੋ ਪਿਆ ਅਛਾ ਜੀ ਉਹਦਾ ਮੁੰਡਾ ਬਾਹਰ ਡੋਡ ਦੇ ਨਾਇਆ ਪੂਰੇ ਨੂੰ ਪੂਰੋ ਚਕੇ ਗਿਆ ਤੇ ਅੱਗੋਂ ਮਰ ਰਿਹਾ ਇਹ ਪੈ ਗਏ ਨੇ ਇਹਨਾਂ ਗੋਲੀਆਂ ਚੋਂ ਉਹ ਘਾਟ ਚ ਚਲੇ ਗਿਆ ਕਿੰਨੇ ਜ਼ਖਮੀ ਹੋਏ ਤਾਂ ਕਿੰਨੇ ਬੰਦੇ ਜ਼ਖਮੀ ਹੋਏ ਜੀ ਪਾਜੀ ਕੀ ਘਟਨਾ ਵਾਪਰੀ ਜਿਹੜੀ ਗੋਲੀ ਚੱਲੀ ਘਟਨਾ ਵਾਪਰੀ ਹੈ ਕਿ ਰਾਤੀਂ ਨੋਮੀਨੇਸ਼ਨ ਫਾਰਮ ਭਰਨ ਗਏ ਆ ਹਾਂਜੀ ਉੱਥੇ ਸਾਡੀ ਬੂਗੀ ਮੈਂ ਰਸੀਦਾਂ ਤੋਂ ਹੀ ਆ ਕਿੰਨਾ ਨਾਂ ਆਪ ਦੀ ਬਾਲ ਦੀ ਨਾ ਹੋਈ ਆ ਅੱਛਾ ਇਹਦੇ ਵਰਕਰਾਂ ਨਾਲ ਹਾਂਜੀ ਅਹੀ ਰਸੀਦਾਂ ਮੰਗਦੇ ਨੇ ਰਸੀਦਾਂ ਦਿੰਦੇ ਨਹੀਂ ਉੱਥੇ ਸਾਡੀਆਂ ਅੰਦਰੋਂ ਅੰਦਰ ਪੱਗਾਂ ਲੱਥੀਆਂ ਨੇ ਮੁੜ ਕੇ ਪੇਨ ਡਾੜ ਕੇ ਅਸੀਂ ਆਪ ਦੀ ਜਾਨਕੀ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ ਕਿੰਨੇ ਕੀਤਾ ਕੀ ਨਾਂ ਜਾਨੀ ਸੋਹਬੀਰ ਸਿੰਘ ਗਾਲਮ ਸਿੰਘ ਹਾਂ ਹੋਰ ਉਹਨਾਂ ਦੇ ਸਾਥੀ ਬਹੁਤ ਨੇ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਆਂ ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਆਂ ਹਾਂਜੀ ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ ਉਹਨਾਂ ਦਾ ਸੱਟ ਲਾਈ ਬਾਲਾ ਮਾਰ ਕੇ ਕੀ ਨਾਂ ਕੀ ਉਹਦਾ ਉਹਦਾ ਨਾਂ ਹੈਗਾ ਕੁਦੀਪੌਰ ਅਛਾ ਜੀ ਉਹ ਮੌਕੇ ਤੇ ਮੌਤ ਹੋ ਗਈ ਮੌਕੇ ਤੇ ਮੌਤ ਹੋ ਗਈ ਆ ਇੱਕ ਸਾਡੇ ਪ੍ਰੇਮ ਸਿੰਘ ਹਾਂਜੀ ਤਰਮਸਾ ਸਿੰਘ ਉਹਨਾਂ ਦੇ ਸਿਰਲੇ ਵੱਜੇ ਆ ਗੋਲੀ ਵੱਜੀ ਆ ਹਾਂ ਹਾਂ ਤੇ ਜਿਹੜਾ ਸ਼ਮਸ਼ੀਲ ਸਿੰਘ ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਹਾਂ ਹਾਂ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਿਆ ਉਹਨੂੰ ਸੱਟਾਂ ਬਹੁਤ ਨੇ ਸਰਲੇ ਵੀ ਇੰਦਾ ਅਸ਼ਮਸ਼ੇਰ ਸਿੰਘ ਨੇ ਮਾਰੀਆ ਤੇ ਕਿੱਥੇ ਹੁਣ ਉਹ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਦੇ ਅੱਛਾ ਜੀ ਤੇ ਦਾਖਲਿਆ ਅੱਛਾ ਜੀ ਤੇ ਪੁਲਿਸ ਪਹੁੰਚੀ ਮੌਕੇ ਤੇ ਪੁਲਿਸ ਪਹੁੰਚੀ ਮੌਕੇ ਤੇ ਹਾਂ ਜੀ ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ ਹਾਂ ਹਾਂ ਉਹ ਆਪਣੇ ਤਰੀਕੇ ਨਾਲ ਜੋ ਕਾਨੂੰਨੀ ਕਾਰਵਾਈ ਉਰਾਦੀ ਕਰਨ ਦੇ ਅੱਛਾ ਜੀ ਤੇ ਹੁਣ ਕੀ ਮੰਗ ਕਰਦੇ ਅਸੀਂ ਮੰਗਦੇ ਆ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਨੇ ਜੀਦੇ ਆ ਉਹਨਾਂ ਨੂੰ ਵੈਸਟੂ ਬਣਨੀ ਚਾਹੀਦੀ ਉਹਨਾਂ ਦੀ ਕੋਈ ਹੋਇਆ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕਿ ਬੰਦਾ ਜੀ ਬੰਦੇ ਦੋਨੋਂ ਅਰੈਸਟ ਕੀਤੇ ਆ ਅੱਛਾ ਜੀ ਹੀਰਾ ਸਿੰਘ ਪੁੱਤਰ ਬੰਤਾ ਸਿੰਘ ਗਰਚਰਮ ਸਿੰਘ ਪੁੱਤਰ ਵੀਰ ਸਿੰਘ ਇਹ ਦੋ ਬੰਦੇ ਇਹਨਾਂ ਦੇ ਮੌਕੇ ਤੋਂ ਕਾਬੂ ਹੋਏ ਮਕਦਮਾ ਨੰਬਰ 193 ਜਿਹੜਾ ਦਰਜ ਕੀਤਾ ਗਿਆ ਵਾ ਕਤਕੀਸ਼ ਕੀਤੀ ਜਾਂਦੀ ਹੈ ਫਕੀਰ ਇਹ ਚਾਰ ਦੋਸ਼ੀ ਅਸੀਂ ਜਿਹੜੇ ਆ ਗ੍ਰਿਫਤਾਰ ਕਰ ਲਿਆ ਇਹ ਬਿਲਕੁਲ ਦੀਵ ਕਰਦਾ ਉਹ ਜਿਹੜਾ ਮਰ ਤ ਗਿਆ ਉਹਨਾਂ ਨੂੰ ਪੋਸਟਮੋਰਮ ਕਰਵਾ ਕੇ ਵਾਲ ਲਾਸ਼ ਜਿਹੜੀ ਉਹਨਾਂ ਦੀ ਵਟਸਐਪ ਦੇ ਵਾਲੇ ਕਰਦੀ ਹੈ ਉਹ ਪਰਵਾਰਵਾਸਾ ਦਾ ਰੱਖ ਕਾਇਮ ਹੈ ਬਿਲਕੁਲ ਉਹਨਾਂ ਨੇ ਨਾ ਕਿਸੇ ਨੂੰ ਕੋਈ ਰਿਸ਼ਤੇਦਾਰ ਬਣ ਬਾਰੇ ਜਿਵੇਂ ਤੁਹਾਨੂੰ ਸਤਾਤ ਕੀ ਕਰਨੀ ਜਿਵੇਂ ਤੁਹਾਡੇ ਲੋ ਵੀ ਅਖਬਾਰਾਂ ਜੀ ਦਿੱਤਾ ਗਿਆ ਜੀ ਚੈਨਲਾਂ ਲਈ ਵੀ ਹਿਥਿਆਰ ਜਮਾ ਕਰੋ ਜਿਵੇਂ 54 ਜਮਾ ਕਰਾਉਣ ਲਈ ਅਸੀਂ ਇੱਕ ਡੇਟ ਦਿੱਤੀ ਸੀ ਜਿਹਦੇ ਲਈ ਜੇ 2 ਦਿਨ ਬੁਕਾਇਆ ਨੇ ਸਾਰੇ ਹਥਿਆਰ ਜਮ੍ਹਾਂ ਕੀਤੇ ਜਾ ਰਹੇ ਨੇ ਜ਼ੋਰ ਨਾਲ ਸਖਤੀ ਨਾਲ ਇਕੱਠੇ ਕੀਤੇ ਜਾ ਰਹੇ ਨੇ ਇਹ ਤਾਂ ਗੱਲ ਨਹੀਂ ਹੈ ਕੋਈ ਵਪਨਾ ਦੇ ਹੋ ਰਹੀ ਹੈ ਹਥਿਆਰ ਬਿਲਕੁਲ ਜਮ੍ਹਾਂ ਕਰਕੇ ਕਿਤੇ ਜਾਣਗੇ ਇਲੈਕਸ਼ਨ ਸ਼ਾਂਤੀ ਪੂਰਵ ਕਰਾਈ ਜਾਏਗੀ ਇੱਕਾ ਜਿਵੇਂ ਕਹਿ ਰਹੇ ਕਿ ਸਸਕਾਰ ਜਿਹੜਾ ਵਾ ਜਿੰਨਤਰ ਗ੍ਰਿਫਤਾਰੀ ਨਹੀਂ ਕੀਤੀ ਗਈ ਮੇਨ ਦੋਸ਼ੀ ਇਹਨੂੰ ਕੀਤਾ ਨਹੀਂ ਜਾਵੇਗਾ ਉਹ ਸਮਝਾਇਆ ਕੀਤਾ ਅੱਜ ਇਹਦੇ ਬਾਰੇ ਕੀ ਜਾਣਾਂਗੇ ਚਾਰ ਦੋਸ਼ੀ ਕਿਹੜੇ ਅਸੀਂ ਗ੍ਰਿਫਤਾਰ ਕਰ ਲਏ ਕੋਨੇ ਦੇ ਚ 27 ਦੋਸ਼ੀ ਜਿਹੜੇ ਆ ਪਰਿਵਾਰ ਵੱਲੋਂ ਬਣਾਏਗੇ ਆ ਹਾਂਜੀ ਠੀਕ ਹੈ ਜੀ ਇਸ ਤਾਈ ਦੋਸ਼ੀਨ ਗ੍ਰਿਫਤਾਰ ਕਰਦੇ ਹਾਂ ਤੇ ਸਮਾਂ ਥੋੜਾ ਰੱਖ ਸਕਦਾ ਵਾ ਠੀਕ ਆ ਉਹ ਇਟੇਵੀ ਡੀਕੰਪ੍ਰੇਸ਼ਨਿੰਗ ਕਰਤਾ ਕਰਦੇ ਹੁੰਦਾ ਵਾ ਹਰ ਬੰਦਾ ਮੱਤਲਾ ਦੂਰ ਤੱਕ ਜਾਣਾ ਹੈ ਜੀ ਮਨਾਂ ਉਹ ਆਪਣਾ ਸਾਈਬਰ ਦੀ ਮਦਦ ਲੈ ਰਹੇ ਆ ਉਹ ਵੀ ਟੀਮ ਆ ਦੀ ਮਦਦ ਲੈ ਕੇ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਓਟਪੀਸ਼